ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ ਚੈਨਲ ਚਹਿਲ ਖੇਤੀ ਸੇਵਾ ਸੈਂਟਰ ਦੇਖ ਰਹੇ ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਗਿਆਰਾਂ ਬਾਰਾਂ ਮਈ ਪੰਜਾਬ ਦੇ ਮੌਸਮ ਦੀ, ਕਿ ਇਹਨਾਂ ਦੋ ਦਿਨਾਂ ਦੇ ਵਿੱਚ ਵੀਰੋ, ਅੱਜ ਤੇ ਕੱਲ੍ਹ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਸੋ ਵੀਰੋ, ਸਾਰੀ ਜਾਣਕਾਰੀ ਆਪਾਂ ਮਿਲੀ ਅਪਡੇਟ ਦੇ ਮੁਤਾਬਕ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਤਕਰੀਬਨ ਗਿਆਰਾਂ ਦੀ ਰਾਤ ਤੋਂ ਵੀਰੋ, ਜਦੋਂ ਗਿਆਰਾਂ ਦੀ ਰਾਤ ਸ਼ੁਰੂ ਹੋਵੇਗੀ, ਉਸ ਤੋਂ ਲੈ ਕੇ ਸਿਸਟਮ ਦਾ ਜੋ ਅਸਰ ਆ ਵੀਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਵੀਰੋ, ਉਸੇ ਤਰ੍ਹਾਂ ਹੀ ਤਕਰੀਬਨ ਰਾਤ ਅੱਧੀ ਕੁ ਰਾਤ ਤੋਂ ਬਾਅਦ ਜ਼ਿਆਦਾਤਰ ਜੋ ਸਿਸਟਮ ਦਾ ਅਸਰ ਆਪਾਂ ਨੂੰ ਐਕਟਿਵ ਹੁੰਦਾ ਸਿਸਟਮ ਦਿਖਾਈ ਦਿੱਤਾ ਹੈ। ਵੀਰੋ, ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਰਾਤ ਦੇ ਸਮੇਂ ਬਹੁਤ ਜ਼ਿਆਦਾ ਹਨੇਰੀ, ਤੇਜ਼ ਤੇ ਵੀਰੋ ਗਰਜ ਚਮਕ, ਤੇਜ਼ ਛਰਾਟੇਦਾਰ ਮੀਂਹ ਤੇ ਗੜੇਮਾਰੀ ਦੀਆਂ ਖਬਰਾਂ ਵੀ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਇਹ ਸਿਸਟਮ ਦਾ ਅਸਰ ਸੀ ਵੀਰੋ, ਜੋ ਕਿ ਤਕਰੀਬਨ ਰਾਤ ਤੋਂ ਅੱਧੀ ਕੁ ਰਾਤ ਤੋਂ ਲੈ ਕੇ ਸਵੇਰ ਦੇ ਦੋ ਤਿੰਨ ਵਜੇ ਤੱਕ ਵੀਰੋ ਜ਼ਿਆਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਆਪਾਂ ਨੂੰ ਸਵੇਰ ਦੇ ਸਮੇਂ ਵੀਰੋ ਸੁਧਾਰ ਦੇਖਣ ਨੂੰ ਮਿਲਿਆ। ਸੋ ਵੀਰੋ, ਅੱਜ ਗਿਆਰਾਂ ਤਰੀਕ ਨੂੰ ਵੀ ਸਵੇਰ ਦੇ ਸਮੇਂ ਪੰਜਾਬ ਦਾ ਮੌਸਮ ਠੀਕ ਠਾਕ ਹੀ ਹੈ, ਕੋਈ ਜ਼ਿਆਦਾ ਵੱਡੀ ਹਲਚਲ ਨਹੀਂ ਹੈ। ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਵੀ ਦੇਖਣ ਨੂੰ ਮਿਲੇਗੀ, ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ, ਹਵਾ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ। ਵੀਰੋ, ਅੱਜ ਦੇ ਦਿਨ ਹਵਾਵਾਂ ਵੱਖ-ਵੱਖ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ, ਕੋਈ ਇੱਕ ਟੀਚਾ ਹਵਾ ਦਾ ਨਹੀਂ ਹੋਵੇਗਾ ਕਿ ਇੱਕ ਦਿਸ਼ਾ ਤੋਂ ਚੱਲੇਗੀ, ਹਵਾਵਾਂ ਬਦਲ-ਬਦਲ ਕੇ ਚੱਲਦੀਆਂ ਰਹਿਣਗੀਆਂ। ਦੁਪਹਿਰ ਦੇ ਸਮੇਂ ਵੀਰੋ ਜਦੋਂ ਗਰਮੀ ਵਧੇਗੀ, ਥੋੜ੍ਹੀ ਹੁੰਮਸ ਵਧੇਗੀ, ਉਸ ਤੋਂ ਬਾਅਦ ਫੇਰ ਤੋਂ ਗਰਜ ਚਮਕ ਵਾਲੇ ਬੱਦਲ ਬਣਨਗੇ ਵੀਰੋ, ਜੋ ਦੁਪਹਿਰ ਤੋਂ ਬਾਅਦ ਪੰਜਾਬ ਦਾ ਮੌਸਮ ਇੱਕ ਵਾਰੀ ਫੇਰ ਆਪਾਂ ਨੂੰ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਵੀਰੋ ਵੱਖ-ਵੱਖ ਸਮੇਂ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ, ਤੇਜ਼ ਹਨੇਰੀ, ਹਵਾ, ਗਰਜ ਚਮਕ, ਤੇਜ਼ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਵੀਰੋ। ਇਹ ਸਿਸਟਮ ਦਾ ਅਸਰ ਅੱਜ ਤੇ ਕੱਲ੍ਹ ਵੀਰੋ ਦੋ ਦਿਨ ਆਪਾਂ ਨੂੰ ਪੰਜਾਬ ਦੇ ਵਿੱਚ ਵੱਖ-ਵੱਖ ਸਮੇਂ ਦੇਖਣ ਨੂੰ ਮਿਲਦਾ ਰਹੇਗਾ। ਬਾਕੀ ਵੀਰੋ ਕੁੱਲ ਮਿਲਾ ਕੇ ਰਲਵਾਂ ਮਾਹੌਲ ਰਹੇਗਾ। ਇਹ ਨਹੀਂ ਕਿ ਇੱਕੋ ਦਮ ਸਾਰੇ ਪੰਜਾਬ ਦੇ ਵਿੱਚ ਮੀਂਹ ਪਵੇਗਾ, ਟੁੱਟਵੇਂ ਰੂਪ ਦੇ ਵਿੱਚ ਵੀਰੋ ਕਿ ਕੁਛ ਖੇਤਰਾਂ ਦੇ ਵਿੱਚ ਹੁਣ ਮੀਂਹ ਪੈ ਗਿਆ, ਕੁਛ ਖੇਤਰਾਂ ਦੇ ਵਿੱਚ ਦੋ ਘੰਟੇ ਬਾਅਦ ਪੈ ਗਿਆ, ਕੁਛ ਖੇਤਰਾਂ ਦੇ ਵਿੱਚ ਰਾਤ ਨੂੰ ਪੈ ਗਿਆ ਵੀਰੋ। ਇੱਦਾਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਂਦਾ ਦਿਖਾਈ ਦੇਵੇਗਾ। ਸੋ ਵੀਰੋ, ਸਿਸਟਮ ਦਾ ਜ਼ਿਆਦਾਤਰ ਅਸਰ ਸਰਹੱਦੀ ਪੱਛਮੀ ਖੇਤਰਾਂ ਤੋਂ ਹੀ ਹੋਵੇਗਾ, ਪਰ ਉਸ ਤੋਂ ਬਾਅਦ ਹੌਲੀ ਹੌਲੀ ਵੀਰੋ ਸਿਸਟਮ ਜੋ ਅੱਗੇ ਨੂੰ ਵੱਧਦਾ ਹੋਇਆ ਪੰਜਾਬ ਨੂੰ ਕਵਰ ਕਰੇਗਾ। ਸੋ ਪੰਜਾਬ ਦੇ ਸਾਰੇ ਹੀ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇਹ ਕੋਈ ਜ਼ਿਆਦਾ ਵੀਰੋ ਆਪਾਂ ਪੱਕਾ ਅੰਦਾਜ਼ਾ ਨਹੀਂ ਦੇ ਸਕਦੇ ਕਿ ਇਸ ਜ਼ਿਲ੍ਹੇ ਦੇ ਵਿੱਚ ਹੀ ਬਰਸਾਤ ਹੋਵੇਗੀ ਵੀਰੋ, ਟੁੱਟਵੇਂ ਰੂਪ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਵੀਰੋ। ਵੱਖ-ਵੱਖ, ਇਹ ਨਹੀਂ ਕਿ ਇੱਕ ਜ਼ਿਲ੍ਹੇ ਦੇ ਸਾਰੇ ਖੇਤਰਾਂ ਵਿੱਚ ਮੀਂਹ ਪਵੇ, ਕੁਛ ਭਾਗ ਵੀਰੋ ਬਰਸਾਤ ਤੋਂ ਬਿਨਾਂ ਵੀ ਰਹਿ ਜਾਣਗੇ ਤੇ ਕੁਛ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਸੋ ਵੀਰੋ, ਇਹ ਸਿਸਟਮ ਦਾ ਅਸਰ ਦੋ ਦਿਨ ਤੱਕ ਰਹੇਗਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਨਰਮੇ ਦੀ ਬਿਜਾਈ ਵਗੈਰਾ ਥੋੜ੍ਹਾ ਜਿਹਾ ਅੱਜ ਤੇ ਕੱਲ੍ਹ ਦਾ ਦਿਨ ਵੀਰੋ ਰੁਕ ਕੇ ਕਰ ਲੈਣ, ਉਸ ਤੋਂ ਬਾਅਦ ਮੌਸਮ ਤਕਰੀਬਨ ਪੰਜਾਬ ਦਾ ਠੀਕ ਹੀ ਰਹੇਗਾ। ਸੋ ਇਹ ਦੋ ਦਿਨ ਵੀਰੋ ਬਰਸਾਤ ਵਾਲੇ ਹੋਣਗੇ, ਜੋ ਬਿਜਾਈ ਦਾ ਨੁਕਸਾਨ ਕਰ ਸਕਦੇ ਨੇ। ਰਾਤ ਦੇ ਸਮੇਂ ਵੀਰੋ ਕਾਫੀ ਆਪਾਂ ਨੂੰ ਤੇਜ਼ ਛਰਾਟੇਦਾਰ ਮੀਂਹ ਦੇਖਣ ਨੂੰ ਮਿਲਿਆ, ਜੋ ਫਸਲਾਂ ਵਗੈਰਾ ਇੱਕ ਦੋ ਦਿਨ ਪਹਿਲਾਂ ਬੀਜੀਆਂ ਸੀ ਕਰੰਟ ਹੋ ਸਕਦੀਆਂ ਨੇ, ਕਿਸਾਨ ਵੀਰਾਂ ਨੂੰ ਨੁਕਸਾਨ ਹੋ ਸਕਦਾ ਹੈ। ਮਹਿੰਗੇ ਭਾਅ ਦੇ ਬੀਜ ਨੇ। ਸੋ ਵੀਰੋ, ਕਿਰਪਾ ਕਰਕੇ ਅੱਜ ਤੇ ਕੱਲ੍ਹ ਦੋ ਦਿਨ ਮੌਸਮ ਨੂੰ ਦੇਖ ਕੇ ਜਿਨ੍ਹਾਂ ਵੀਰਾਂ ਨੇ ਬਿਜਾਈ ਕਰਨੀ ਹੈ, ਉਹ ਮੌਸਮ ਦੇਖ ਕੇ ਹੀ ਬਿਜਾਈ ਕਰਨ। ਸੋ ਵੀਰੋ, ਸ਼ਾਮ ਦੀ ਵੀਡੀਓ ਫਿਰ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਕਿਸ ਸਮੇਂ ਕਿਸ ਖੇਤਰ ਦੇ ਵਿੱਚ ਪ੍ਰਭਾਵ ਬਰਸਾਤ ਦਾ ਦੇਖਣ ਨੂੰ ਮਿਲ ਸਕਦਾ ਵੀਰੋ, ਉਹ ਆਪਾਂ ਜਾਣਕਾਰੀ ਸਮੇਂ ਤੋਂ ਪਹਿਲਾਂ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।